ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ 2022 'ਚ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ। ਇਹ ਵੀ ਸਾਰੇ ਗੁੰਮਰਾਹ ਹੋਏ ਬੱਚੇ ਸੀਗੇ।
ਇਹਨਾਂ ਲੋਕਾਂ ਨੂੰ ਦਿਖ ਰਹੇ ਵਿਕਾਸ ਦੇ ਕੰਮ ਤੁਹਾਡੇ ਕੀਤੇ ਹੋਏ, ਤਾਂ ਹੀ ਇਹ ਸ਼ਾਮਿਲ ਹੋ ਰਹੇ ਆ, ਲੇਕਿਨ ਮੌਜੂਦਾ ਐਮਐਲਏ ਨੂੰ ਨਜ਼ਰ ਨਹੀਂ ਆ ਰਹੇ। ਉਹ ਹਰ ਇੱਕ ਬਾਈਟ 'ਚ ਇਹੀ ਕਹਿੰਦੇ ਕਿ ਵੀ 1000 ਕਰੋੜ ਕਿੱਥੇ ਗਿਆ।
ਉਹਨੂੰ ਕਹੋ ਕਿ ਮੇਰੇ ਨਾਲ ਓਪਨ ਮੇਰਾ ਚੈਲੰਜ ਹੈ, ਕਿਤੇ ਵੀ ਮੇਰੇ ਨਾਲ ਡਿਸਕਸ਼ਨ ਕਰ ਲੈ, I will tell ਕਿ ਕਿੱਥੇ ਕਿੱਥੇ ਮੈਂ ਕਿੰਨਾ ਪੈਸਾ ਲਾਇਆ ਔਰ ਉਹਨਾਂ ਨੇ ਕਿੰਨਾ ਪੈਸਾ ਉਹਨਾਂ ਤੋਂ ਮੇਰਾ ਵਾਪਸ ਕੀਤਾ ਲਿਆਂਦਾ।
ਜੇ ਉਹ ਸਾਡੇ ਸਟੂਡੀਓ ਦੇ ਵਿੱਚ ਡਿਬੇਟ ਵਾਸਤੇ ਤਿਆਰ ਹੁੰਦੇ, ਤੁਸੀਂ?
ਆਮ ਰੈਡੀ, ਜਦੋਂ ਮਰਜ਼ੀ ਬੁਲਾ ਲਓ।
1000 ਕਰੋੜ ਰੁਪਏ ਦਾ ਹਿਸਾਬ ਤੇ ਕੁਛ ਵੀ ਨਹੀਂ, ਮਿੰਟੋ ਮਿੰਟ ਦੇ ਦੇਣਗੇ, ਚੁਟਕੀ ਐ ਮਾਰਨਗੇ, ਦੇ ਦੇਣਗੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਦੇਖੋ, ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ 2022 'ਚ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ। ਇਹ ਵੀ ਸਾਰੇ ਗੁੰਮਰਾਹ ਹੋਏ ਬੱਚੇ ਸੀਗੇ, ਕਿਉਂਕਿ ਅੱਜ ਇਹ ਕਰਦੇ ਆ ਕਿ ਜਿਹੜਾ ਬਹੁਤ ਵੱਡਾ ਵਿਕਾਸ ਹਰਦਿਆਲ ਸਿੰਘ ਨੇ ਕਰਾਇਆ, ਤਾਂ ਪਿਛਲੇ ਵੀ ਦਿਨਾਂ 'ਚ ਤੁਸੀਂ ਦੇਖਿਆ ਸੀਗਾ, ਪਹਿਲਾਂ ਵੀ ਇੱਕ ਬਹੁਤ ਵੱਡਾ ਗਰੁੱਪ ਸਾਡੇ ਨਾਲ ਸ਼ਾਮਲ ਹੋਇਆ। ਅੱਜ ਵੀ ਇਹ ਜਿਹੜੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਸੀ, ਇਹਨਾਂ ਨੇ ਕਿਹਾ ਵੀ ਅਸੀਂ ਸਿੱਧੇ ਤੁਹਾਡੇ ਨਾਲ ਜੁੜਨਾ, ਕਿਉਂਕਿ ਜੋ ਤੁਸੀਂ ਕੰਮ ਕੀਤਾ ਇੱਥੇ ਨੌਜਵਾਨਾਂ ਦੇ ਲਈ, ਚਾਹੇ ਉਹ ਬਨੂੜ 'ਚ ਸਟੇਡੀਅਮ ਬਣਾ, ਚਾਹੇ ਰਾਜਪੁਰੇ 'ਚ ਸਟੇਡੀਅਮ ਬਣਾ, ਚਾਹੇ ਨੀਲਪੁਰ ਦਾ ਸਟੇਡੀਅਮ ਦਾ ਸੁਧਾਰ ਕਰ, ਜਾਂ ਜਿੱਥੇ ਜਿੱਥੇ ਵੀ ਜਿਹੜੇ ਸੀਗੇ ਬਹੁਤ ਵੱਡੇ ਜਿਹੜੇ ਕੰਮ ਆ ਇੱਥੇ ਬੱਚਿਆਂ ਲਈ ਸਕੇਟਿੰਗ ਦਾ ਬਣਾ, ਚਿਲਡਰਨ ਪਾਰਕ ਬਣਾ, ਹੋਰ ਵੀ ਜਿਹੜਾ ਸ਼ਹਿਰ ਦੇ ਲਈ ਬੜੇ ਵੱਡੇ ਕੰਮ ਕੀਤੇ ਸੀ, ਅੱਜ ਇਹ ਬੱਚੇ ਮਹਿਸੂਸ ਕਰਦੇ ਆ। ਤਾਂ ਮੈਨੂੰ ਖੁਸ਼ੀ ਆ ਕਿ ਅੱਜ ਇਹ ਜਿਹੜਾ ਹੈਗਾ ਸਾਰੇ ਨਿਸ਼ਾਨ ਸਿੰਘ ਉਹਨਾਂ ਦੀ ਤੇ ਨਿਤਿਨ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਸਾਰੇ congress ਪਾਰਟੀ 'ਚ ਸ਼ਾਮਲ ਹੋਏ ਆ।
ਕੰਬੋਜ ਸਾਹਿਬ, ਤੁਹਾਡੀ ਵੀ ਜਦ ਰਾਜਨੀਤੀ ਸ਼ੁਰੂ ਹੋਈ ਸੀ ਤਾਂ ਤੁਹਾਡੀ ਵੀ ਇਹੀ ਉਮਰ ਸੀਗੀ। ਅੱਜ ਇਸ ਉਮਰ ਦੇ ਨੌਜਵਾਨ ਤੁਹਾਡੇ ਨਾਲ ਸ਼ਾਮਿਲ ਹੋ ਰਹੇ, ਇਹਨਾਂ ਨੂੰ ਕਿਆ ਸੰਦੇਸ਼ ਦੇਣਾ?
ਮੈਨੂੰ ਤਾਂ ਮੇਰਾ ਬਚਪਨ ਯਾਦ ਆ ਜਾਂਦਾ ਜਦੋਂ ਮੈਂ ਇਹਨਾਂ ਨੂੰ ਮਿਲਦਾ, ਕਿਉਂਕਿ ਮੈਂ ਵੀ ਬਹੁਤ ਛੋਟੀ ਉਮਰ ਦੇ ਵਿੱਚ ਜਿਹੜੀ ਰਾਜਨੀਤਿਕ ਜੀਵਨ 'ਚ ਜਿਹੜਾ ਆਪਣਾ ਸ਼ੁਰੂ ਕੀਤਾ ਸੀ। ਸੋ ਮੈਨੂੰ ਖੁਸ਼ੀ ਹੈ, ਮੈਂ ਅੱਜ ਇਹਨਾਂ ਨੂੰ ਸਮਝਾਇਆ ਵੀ ਆ ਕਿ ਆਪਾਂ ਨੇ ਕਿਸ ਤਰੀਕੇ ਦੇ ਨਾਲ ਚੱਲਣਾ। ਇਹ ਤੋਂ ਬਾਅਦ ਮੈਂ ਬਾਕੀ ਸਾਰਿਆਂ ਨੂੰ ਵੀ ਇਕੱਠੇ ਕਰਕੇ ਇੱਕ ਵਧੀਆ ਕੇਡਰ ਇਹਨਾਂ ਦਾ ਲਵਾਂਗਾ, 5-400 ਬੱਚਿਆਂ ਦਾ, ਕਿ ਕਿਵੇਂ ਕਿਵੇਂ ਜਿਹੜਾ ਤੁਸੀਂ ਇਹਨਾਂ ਨੂੰ ਦੱਸਿਆ ਗਿਆ ਕਿ ਨਸ਼ਿਆਂ ਤੋਂ ਦੂਰ ਰਹਿਣਾ, ਆਪਣੀ ਮਾਪਿਆਂ ਦੀ ਆਗਿਆ ਦੇ ਵਿੱਚ ਰਹਿਣਾ ਹੈਗਾ, ਕੋਈ ਲੜਾਈ ਝਗੜਿਆਂ 'ਚ ਨਹੀਂ ਆਉਣਾ, ਧੀਆਂ ਭੈਣਾਂ ਦੀ ਇੱਜ਼ਤ ਕਰਨੀ ਹੈ, ਸਾਰਾ ਕੁਛ ਇਹਨਾਂ ਨੂੰ ਮੈਂ ਦੱਸਿਆ ਬੋਲਦੇ। ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਇੱਕ ਦਿਨ ਖੁੱਲ੍ਹਾ ਟਾਈਮ ਜਿਹੜਾ ਲਾਵਾਂਗੇ ਅਸੀਂ।
ਕੰਬੋਜ ਸਾਹਿਬ, ਜਿੱਦਾਂ ਤੁਸੀਂ ਕਈ ਵਿਕਾਸ ਦੇ ਕੰਮ ਗਿਣਵਾਏ ਆ ਕਿ ਮੈਂ ਚਿਲਡਰਨ ਪਾਰਕ ਬਣਾਇਆ, ਹੋਰ ਫਾਊਂਟੇਨ ਚੌਕ ਬਣਵਾਇਆ, ਕਈ ਵਿਕਾਸ ਦੇ ਕੰਮ ਗਿਣਵਾਇਆ ਤੁਸੀਂ। ਇਹਨਾਂ ਲੋਕਾਂ ਨੂੰ ਦਿਖ ਰਹੇ ਵਿਕਾਸ ਦੇ ਕੰਮ ਤੁਹਾਡੇ ਕੀਤੇ ਹੋਏ, ਤਾਂ ਹੀ ਇਹ ਸ਼ਾਮਿਲ ਹੋ ਰਹੇ ਆ, ਲੇਕਿਨ ਮੌਜੂਦਾ ਐਮਐਲਏ ਨੂੰ ਨਜ਼ਰ ਨਹੀਂ ਆ ਰਹੇ। ਉਹ ਹਰ ਇੱਕ ਬਾਈਟ 'ਚ ਇਹੀ ਕਹਿੰਦੇ ਕਿ ਵੀ 1000 ਕਰੋੜ ਕਿੱਥੇ ਗਿਆ।
ਦੇਖੋ ਜੀ, ਉਹਨਾਂ ਨੂੰ ਤਾਂ ਨਜ਼ਰ ਹੀ ਨਹੀਂ ਆਣੇ ਹੈਗੇ, ਠੀਕ ਹੈ ਨਹੀਂ, ਉਹਨਾਂ ਨੂੰ ਨਜ਼ਰ ਹੀ ਨਹੀਂ ਆਣੇ, ਕਿਉਂਕਿ ਉਹਨਾਂ ਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈਗੀ ਆ।
ਸੋ ਮੈਨੂੰ ਉਹਨੂੰ ਕਹੋ ਕਿ ਮੇਰੇ ਨਾਲ ਓਪਨ ਮੇਰਾ ਚੈਲੰਜ ਹੈ, ਕਿਤੇ ਵੀ ਮੇਰੇ ਨਾਲ ਡਿਸਕਸ਼ਨ ਕਰ ਲੈ, I will ਟੈਲ ਕਿ ਕਿੱਥੇ ਕਿੱਥੇ ਮੈਂ ਕਿੰਨਾ ਪੈਸਾ ਲਾਇਆ ਔਰ ਉਹਨਾਂ ਨੇ ਕਿੰਨਾ ਪੈਸਾ ਉਹਨਾਂ ਤੋਂ ਮੇਰਾ ਵਾਪਸ ਕੀਤਾ ਲਿਆਂਦਾ।
ਜੇ ਉਹ ਸਾਡੇ ਸਟੂਡੀਓ ਦੇ ਵਿੱਚ ਡਿਬੇਟ ਵਾਸਤੇ ਤਿਆਰ ਹੁੰਦੇ ਤੁਸੀਂ?
ਆਮ ਰੈਡੀ, ਜਦੋਂ ਮਰਜ਼ੀ ਬੁਲਾ ਲਓ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਜੀ ਕੰਬੋਜ ਸਾਹਿਬ ਨੇ ਪਰਚਿਆਂ ਦੀ ਰਾਜਨੀਤੀ ਕਰੀ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਲੇ ਤਾਂ ਤਾਜੇ ਤਾਜੇ ਉਹ ਸ਼ੇਖਰ ਚੌਧਰੀ ਨੂੰ ਲਿਆਓ, ਜਿਹਦੇ 307 ਦਾ ਪਰਚਾ ਦਰਜ ਹੋਇਆ ਨਜਾਇਜ਼ ਘਰੇ ਬੈਠਿਆਂ ਦੇ, ਜਿਹੜਿਆਂ ਦੇ ਬਾਕੀਆਂ ਦੇ ਜਿਹੜੇ ਪਰਚੇ ਜਿਹੜੇ ਦਰਜ ਉਹਨਾਂ ਨੂੰ ਲਿਆਓ, ਉਹਨਾਂ ਨੂੰ ਪੁੱਛੋ।
ਹਾਂਜੀ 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 ਹਾਂਜੀ
ਕਿਉਂਕਿ ਹਰਦਿਆਲ ਸਿੰਘ ਉਹ ਤਾਂ ਪਹਿਲਾਂ ਮੇਰੇ ਨਾਲ ਵੀ ਨਹੀਂ ਸੀ, ਤਾਂ ਪਹਿਲਾਂ ਉਹਨਾਂ ਤੇ ਹਰਦਿਆਲ ਸਿੰਘ ਨੇ ਕਰਾਏ ਕਿਸੇ ਤੇ।
ਹਾਂਜੀ।
ਹੂੰ
ਉਹ ਤਾਂ ਕਹਿੰਦੇ ਨੇ ਜਿਵੇਂ ਕਾਂਗਰਸੀ ਐਮਸੀਆਂ ਦੇ ਕਹਿੰਦੇ ਐਨਕਾਂ ਲਵਾ ਲੈਣੀ ਚਾਹੀਦੀਆਂ, ਬਾੜ ਫਲਾਣਾ ਟਮਕਾਣਾ, ਜਦ ਕਿ ਉਹ ਜਿਹੜੇ ਪਹਿਲਾਂ ਹੀ ਜਿਹੜੇ ਕੰਮ ਤੁਹਾਡੇ ਵੱਲੋਂ ਚਲਾਏ ਗਏ ਨੇ ਉਹਨਾਂ ਦੇ ਹੀ ਦੁਬਾਰੇ ਦੁਬਾਰੇ ਤੋਂ ਉਹ ਆਪਣਾ ਮੂਰਤ ਕਰੀ ਜਾਂਦੇ ਨੇ, ਨੀਂਹ ਪੱਥਰ ਰੱਖੇ ਨੇ।
ਨੀਂਹ ਪੱਥਰ ਰੱਖੀ ਜਾ ਰਿਹਾ।
ਰੀਬਨ ਕਾ ਉਹ ਤਾਂ ਸਾਡੇ ਕੰਮਾਂ ਦੇ ਉੱਤੇ ਰੀਬਨ ਕੱਟੀ ਜਾ ਰਹੇ ਆ। ਮੈਂ ਤਾਂ ਉਹ ਤੋਂ ਕਹਿਣਾ ਕਿ ਬੀਬਾ ਤੂੰ ਦੱਸ ਕਿ ਕਿੱਥੇ ਗਏ ਪੈਸੇ ਜਿਹੜੇ ਮੇਰੇ ਇੰਪਰੂਵਮੈਂਟ ਦਾ 7 ਕਰੋੜ ਰੁਪਇਆ, ਕਿੱਥੇ ਗਿਆ ਬਨੂੜ ਦੇ ਜਿਹੜੇ 3 ਕਰੋੜ ਰੁਪਏ, ਕਿੱਥੇ ਗਿਆ 15-16 ਕਰੋੜ ਰੁਪਇਆ ਜਿਹੜਾ ਪਿੰਡਾਂ ਦਾ, ਮੈਨੂੰ ਉਹ ਦੱਸ ਕਿੱਥੇ ਗਿਆ। ਮੇਰਾ ਜਿਹੜਾ ਸਟੇਡੀਅਮ ਸੀ ਮੈਂ ਉੱਤੇ 14-15 ਕਰੋੜ ਰੁਪਇਆ ਲਾਣਾ ਸੀ, ਉਹ ਤੋਂ ਬਾਅਦ ਇੱਕ ਇੱਟ ਨਹੀਂ ਲੱਗੀ, ਜਿੱਥੇ ਮੈਂ ਛੱਡ ਗਿਆ ਉੱਥੇ ਛੱਡ ਗਿਆ। ਇਹ ਬੱਚਿਆਂ ਦੇ ਹੀ ਅੱਜ ਤਰਸਦੇ ਫਿਰਦੇ। ਮੈਂ ਤਾਂ ਚਾਹੁੰਦਾ ਸੀ ਇਹਨਾਂ ਦੇ ਵਿੱਚੋਂ ਹੀਰੇ ਦੇਖਣੇ ਕਿ ਓਲੰਪਿਕ ਤੱਕ ਜਾ ਕੇ ਖੇਡਣ। ਹੈ ਸਾਡੇ ਬੱਚਿਆਂ ਦੀ ਅੱਜ ਐਸੀ ਤਰਾਸਦਗੀ ਹਾਲਤ ਇਹਨਾਂ ਨੇ ਕੀਤੀ ਹੋਈ ਹੈ।
ਮੇਰਾ ਨਾਮ ਹੈ ਨਿਸ਼ਾਨ ਸਿੰਘ, ਪਿੰਡ Rajpura.
ਇਹ ਕਿੰਨੇ ਨੌਜਵਾਨ ਅੱਜ ਸ਼ਾਮਿਲ ਹੋਇਆ ਤੁਹਾਡੇ ਨਾਲ?
ਆਏ ਨੇ 200-250 ਹੈਗੇ ਜੀ।
200-250, ਮਤਲਬ ਸੈਂਕੜਾਂ ਦੀ ਗਿਣਤੀ 'ਚ ਕਹਿ ਸਕਦੇ ਆਪਾਂ, ਹੈ ਨਾ?
ਇਹ ਤੇ ਆਪਣੇ ਲੋਕਲ ਆਪਣੇ ਰਾਜਪੁਰੇ ਦੇ ਨਾਲ ਹੈ।
ਕੀ ਚੀਜ਼ ਸੋਚ ਕੇ ਤੁਸੀਂ ਅੱਜ ਕੰਬੋਜ ਸਾਹਿਬ ਦੇ ਨਾਲ ਸ਼ਾਮਲ ਹੋ ਰਹੇ ਹੋ?
ਸਰ, ਸੋਚ ਕੇ ਆਈ ਹੋਏ ਆ ਕਿ ਦੇਖੋ ਜੀ, ਪਿੱਛੇ ਐਮਐਲਏ ਪਹਿਲੇ ਵੀ ਜੁੜੇ ਸੀ ਅਸੀਂ ਇਹਨਾਂ ਦੇ ਨਾਲ, ਹਨਾ। ਇਹਨਾਂ ਦੇ ਕੰਮ ਵਧੀਆ ਕੀਤੇ ਹੋਏ ਨੇ। ਕਈ ਕਹਿੰਦੇ ਨੇ ਯੂਥ ਇਕੱਠਾ ਹੁੰਦਾ, ਯੂਜ਼ ਕਰਦੇ ਨੇ, ਪਰ ਇਹ ਗਲਤ ਹੈ ਉਹਨਾਂ ਦੀ ਸੋਚ ਹੈ ਜਿਹੜੇ ਕਹਿੰਦੇ ਨੇ। ਕੋਈ ਯੂਜ਼ ਨਹੀਂ ਕਰਦਾ ਹੈਗਾ, ਕੋਈ ਕੁਛ ਨਹੀਂ ਕਰਦਾ ਹੈਗਾ। ਜੋ ਇਹਨਾਂ ਨੇ ਕੰਮ ਕੀਤੇ ਨੇ, ਹਰੇਕ ਪਿੰਡ ਦੇ ਵਿੱਚ ਜਾ ਕੇ ਵੇਖੋ, ਹਰੇਕ ਪਿੰਡ ਦੇ ਵਿੱਚ ਸੁਧਾਰ ਕੀਤਾ ਹੋਇਆ ਹੈ ਨਾ। ਆਪਣੇ ਨਿਰਮਲ ਸਟੇਡੀਅਮ 'ਚ ਦੇਖ ਲਓ, ਸਾਰੇ ਪਾਸੇ ਬਾਸਕਟਬਾਲ ਜਿੰਮਾਂ ਵਗੈਰਾ ਖੋਲ੍ਹੀਆਂ ਨੇ। ਮੇਰੇ ਖੁਦ ਪਿੰਡ ਸਰਕਾਰੀ ਜਿੰਮ ਆਈ ਹੋਈ ਹੈ, ਜਿਹੜਾ ਨੇ 3.5 ਲੱਖ ਰੁਪਏ ਦਾ ਸਮਾਨ ਦਿੱਤਾ ਹੋਇਆ ਸਾਨੂੰ। ਠੀਕ ਹੈ, ਹੁਣ ਇਹਨਾਂ ਨੇ ਤਾਂ ਦਿੱਤਾ ਨਾ ਲਾਉਣ ਵਾਸਤੇ, ਹੁਣ ਇਹਨਾਂ ਨੇ ਖੁਦ ਤੇ ਉਹ ਨਹੀਂ ਕਿਹਾ ਕਿ ਨਾ ਲਾਓ ਇਹ।
ਹੁਣ ਤੁਸੀਂ ਕਿਹਾ ਕਿ ਅਸੀਂ ਪਹਿਲਾਂ ਵੀ ਜੁੜੇ ਹੋਏ ਸੀ, ਫਿਰ ਤੁਸੀਂ ਅੱਜ ਫਿਰ ਦੁਬਾਰਾ ਜੁੜ ਰਹੇ ਹੋ, ਫਿਰ ਵਿੱਚ ਕਿੱਥੇ ਚਲੇ ਗਏ ਸੀ?
ਆ ਵਿੱਚ ਦੀ ਜਿਵੇਂ ਚੇਂਜ ਹੋ ਜਾਂਦੀ ਹੈ ਪਾਰਟੀ, ਤੁਹਾਨੂੰ ਪਤਾ ਹੀ ਹੈ।
ਫਿਰ ਤੁਸੀਂ ਕਿਹਾ ਦੇਖਿਆ, ਹਾਲੇ ਤਾਂ 2 ਸਾਲ ਵੀ ਪੂਰੇ ਨਹੀਂ ਹੋਏ, ਹਾਲੇ ਤਾਂ 3 ਸਾਲ ਪਏ ਆ ਉਹਨਾਂ ਦੇ।
ਨਹੀਂ ਜੀ, ਮੈਂ ਆਪਣੇ ਆਪਣੇ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ, ਜਿਵੇਂ ਕਿ ਹਾਂ ਮੰਨ ਲਓ ਇਹ ਮੇਰਾ ਯਾਰ ਦੋਸਤ ਹੈ ਕਿਸੇ ਵੀ ਪਾਰਟੀ ਵਿੱਚ ਹੈ, ਮੈਂ ਇਹਦੇ ਕਰਕੇ ਚਲਾ ਗਿਆ ਜੀ। ਪਰ ਮੈਨੂੰ ਲੱਗਾ ਕਿ ਨਹੀਂ, ਜਿਹੜੀ ਪਹਿਲੀ ਸਰਕਾਰ ਹੈ ਮੈਂ ਉਹਦੇ ਵਿੱਚ ਹੀ ਜਾਣਾ ਹੈ, ਜੋ ਪਹਿਲੇ ਆਪਣੇ ਹੈ ਨੇ ਕੰਬੋਜ ਸਾਹਿਬ, ਤੇ ਆਪਾਂ ਉਹਨਾਂ ਦੇ ਨਾਲ ਹੀ ਤਿਆਰ ਬਰ ਤਿਆਰ ਖੜਨਾ ਹੈ।
ਹਾਂਜੀ, ਹੁਣ ਕੰਬੋਜ ਸਾਹਿਬ ਦਾ ਪ੍ਰਚਾਰ ਕਰ।
ਠੀਕ ਹੈ ਜੀ, ਆਪਣੀ ਯੂਥ ਸਾਡੇ ਨਾਲ ਹੈ, ਉਹਨਾਂ ਦੇ ਨਾਲ ਖੜੇ ਹਾਂ।
ਹੋਰ ਯੂਥ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ, ਜੋ congress ਨੇ ਉਹ congress ਹੀ ਹੈ ਜੀ। ਬਾਕੀ ਪਾਰਟੀਆਂ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਸਾਨੂੰ ਦੇਖ ਰਿਹਾ ਹੈ।
ਇੱਕ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ ਕਿ 1000 ਕਰੋੜ ਕਿੱਥੇ ਲਾਇਆ ਕੰਬੋਜ ਸਾਹਿਬ ਨੇ, ਤੁਹਾਨੂੰ ਵਿਕਾਸ ਦਿਖਦਾ ਰਾਜਪੁਰੇ ਕਿੱਥੇ?
ਦਿਖਦਾ ਜੀ, ਬਿਲਕੁਲ ਦਿਖਦਾ। ਇਹ ਤੁਹਾਨੂੰ ਫੁਵਾਰਾ ਚੌਂਕ ਨਹੀਂ ਦਿਖ ਰਿਹਾ ਹੈਗਾ, ਪਰ ਇਹ ਜਿਹੜੀ ਪਾਰਕ ਬਣੀ ਹੋਈ ਉਹ ਦਿਖ ਨਹੀਂ ਰਹੀ ਹੈਗੀ। ਇਹ ਲਾਈਟਾਂ ਜਗਮਗ ਹੋਈ ਪਈ ਪੂਰੇ ਰਾਜਪੁਰੇ ਦੇ ਵਿੱਚ, ਸੜਕਾਂ ਬਣੀਆਂ ਹੋਈਆਂ ਨੇ, ਉਹ ਦਿਖ ਨਹੀਂ ਰਿਹਾ ਹੈਗਾ ਜੀ। 1000 ਕਰੋੜ ਰੁਪਏ ਦਾ ਹਿਸਾਬ ਤੇ ਕੁਝ ਵੀ ਨਹੀਂ, ਮਿੰਟੋ ਮਿੰਟ ਦੇ ਦੇਣਗੇ, ਚੁਟਕੀ ਐ ਮਾਰਨਗੇ ਦੇ ਦੇਣਗੇ, ਮੈਂ ਖੁਦ ਕਹਿੰਦਾ ਦੇ ਦੇਣਗੇ।
ਠੀਕ ਹੈ।
ਠੀਕ ਹੈ ਜੀ, ਪਰ ਸਾਨੂੰ ਦਿਖ ਰਿਹਾ ਸਾਡਾ ਕੰਬੋਜ ਸਾਹਿਬ ਸਾਡੇ ਵਾਸਤੇ ਕੀ ਹੈ।
ਤੁਹਾਨੂੰ ਅੱਜ ਇੱਕ ਅਹੁਦਾ ਵੀ ਦਿੱਤਾ ਕੰਬੋਜ ਸਾਹਿਬ ਨੇ।
ਬਿਲਕੁਲ ਜੀ, ਮੈਨੂੰ ਰਾਜਪੁਰ ਦਾ ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ ਜੀ ਤੇ ਮੇਰੇ ਭਰਾ, ਮੇਰਾ ਯੂਥ ਖੜਾ ਹੋਇਆ ਜੀ, ਸਾਰੇ ਖੜੇ ਹੋਏ ਨੇ ਇਹਨਾਂ ਦੀ ਸਪੋਰਟ ਤੇ, ਇਹਨਾਂ ਦੀ ਬਦੌਲਤ ਤੇ ਮੈਂ ਇਹਨਾਂ ਕਰਕੇ ਖੜਾ ਹੋਇਆ।
ਯੂਥ ਦਾ। ਅੱਗੇ ਜਿਹੜੇ ਇਲੈਕਸ਼ਨ ਆ ਰਹੇ ਨੇ, ਤੁਹਾਡੇ ਵੱਲੋਂ ਕਿੰਨਾ ਕੁ ਸਾਥ ਦਿੱਤਾ ਜਾਊਗਾ?
ਇਹਨਾਂ ਦੇ ਨਾਲ ਹੈ ਜੀ, ਡਟ ਕੇ ਖੜਾਂਗੇ ਜੀ ਪੂਰਾ, ਮੈਂ ਪੂਰਾ ਡਟ ਕੇ ਖੜਾਂਗੇ, ਸਾਥ ਦੇਵਾਂਗੇ ਪੂਰਾ ਤੇ ਵੱਧ ਤੋਂ ਵੱਧ ਵੋਟਾਂ, ਯੂਥ ਜਿੰਨਾ ਹੋ ਸਕੇ ਆਪਾਂ ਪੂਰਾ ਸਾਥ ਦੇਣਾ ਜੀ, ਪਿੱਛੇ ਨਹੀਂ ਪੈਰ ਪੜਨਾ ਹੈਗਾ ਕਿਉਂਕਿ ਕੌਮ ਹੀ ਐਵੇਂ ਦੀ ਹੈ ਜੀ, ਰਾਜਪੂਤ ਨਾਲ ਖੜਾ।
ਠੀਕ ਹੈ ਜੀ। Thank you, thank you.
ਠੀਕ ਹੈ ਜੀ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।